ਇਹ ਜੋ ਛੇ ਰਸ ਜ਼ਬਾਨ ਮਾਣਦੀ ਹੈ, ਬਾਹਰੋਂ ਮਾਣਦੀ ਹੈ। ਇੰਦਰੀਆਂ ਦੇ ਸਾਰੇ ਰਸ ਬਾਹਰੋਂ ਨੇ, ਆਤਮਾ ਦਾ ਰਸ ਬਾਹਰੋਂ ਨਹੀਂ ਹੈ, ਇਸ ਵਾਸਤੇ ਉਹ ਇੰਦਰੀਆਂ ਦਾ ਰਸ ਹੈ ਹੀ ਨਹੀਂ। ਮਾਫ ਕਰ ਦੇਣਾ, ਫਿਰ ਜੋ ਅਸੀਂ ਇਹ ਕੰਨਾਂ ਨਾਲ ਸੁਣ ਰਹੇ ਹਾਂ, ਇਹ ਪ੍ਰਮਾਤਮਾ ਦੀ ਕਥਾ ਨਹੀਂ ਹੈ। ਇਹ ਜੋ ਕੰਨਾਂ ਨਾਲ ਕੀਰਤਨ ਸੁਣ ਰਹੇ ਹਾਂ, ਇਹ ਪ੍ਰਭੂ ਦਾ ਕੀਰਤਨ ਨਹੀਂ ਹੈ। ਕਿਉਂਕਿ ਸਾਹਿਬ ਕਹਿੰਦੇ ਨੇ, ਸੁਣ ਮਨ ਅਕਥ, ਜੋ ਕਥਨ ਨਹੀਂ ਹੋ ਸਕਦਾ ਉਹਨੂੰ ਸੁਣ। ਜਿਸ ਨੂੰ ਇਹ ਰਸਨਾ ਗਾਇਨ ਨਹੀਂ ਕਰ ਸਕਦੀ ਉਹਨੂੰ ਸੁਣ। ਜਿਹਦੀ ਵਿਆਖਿਆ ਇਹ ਰਸਨਾ ਨਹੀਂ ਕਰ ਸਕਦੀ ਉਹਨੂੰ ਸੁਣ। ਉਹ ਰਸਨਾ ਦੇ ਕਥਨ ਕਰਨ ਦਾ ਵਿਸ਼ਾ ਹੀ ਨਹੀਂ। ਕੀਰਤਨ ਕਰੋਗੇ, ਜ਼ਬਾਨ ਚਾਹੀਦੀ ਹੈ, ਗੂੰਗਾ ਮਨੁੱਖ ਤੇ ਕੀਰਤਨ ਨਹੀਂ ਨਾ ਕਰ ਸਕਦਾ। ਕਥਾ ਕਰਨੀ ਹੈ, ਰਸਨਾ ਚਾਹੀਦੀ ਹੈ, ਪਾਠ ਕਰਨਾ ਹੈ, ਰਸਨਾ ਚਾਹੀਦੀ ਹੈ। ਤੇ ਕੰਨ ਜੋ ਕੁਝ ਵੀ ਸੁਣਨਗੇ, ਉਹ ਕਿਸੇ ਦੀ ਰਸਨਾ ਦਾ ਜਾਂ ਆਪਣੀ ਰਸਨਾ ਦਾ ਬੋਲਿਆ ਹੋਇਆ ਸੁਣਨਗੇ, ਹੋਰ ਕਿੱਥੋਂ ਸੁਣਨਗੇ? ਪਰ ਸੁਣ ਮਨ ਅਕਥ, ਜਿਹਨੂੰ ਇਹ ਜ਼ਬਾਨ ਕਥਨ ਕਰ ਹੀ ਨਹੀਂ ਸਕਦੀ, ਉਹਨੂੰ ਸੁਣ। ਮੈਂ ਫਿਰ ਅਰਜ਼ ਕਰਾਂ, ਇਸ ਪੰਕਤੀ ਨੂੰ ਇਤਨਾ ਸੌਖਾ ਨਾ ਸਮਝਣਾ। ਜੈਸੇ ਭਾਈ ਸਾਹਿਬ ਨੇ ਇਹ ਹੁਕਮ ਲਿਆ ਹੈ ਬਈ ਸੁਣ ਉਸ ਨੂੰ ਜਿਹਨੂੰ ਜ਼ਬਾਨ ਬਿਆਨ ਹੀ ਨਹੀਂ ਕਰ ਸਕਦੀ। ਇੱਕਦਮ ਮਨ ਦੇ ਵਿੱਚ ਖਿਆਲ ਆਇਆ, ਜਿਹਨੂੰ ਜ਼ਬਾਨ ਬਿਆਨ ਹੀ ਨਹੀਂ ਕਰ ਸਕਦੀ। ਅੱਜ ਤੱਕ ਤੇ ਜੋ ਕੁਝ ਅਸੀਂ ਸੁਣਦੇ ਹਾਂ, ਉਹੀ ਜੋ ਰਸਨਾ ਬਿਆਨ ਕਰਦੀ ਹੈ। ਕੀਰਤਨ ਕਰਦੀ ਹੈ ਰਸਨਾ, ਕਥਾ ਕਰਦੀ ਹੈ ਰਸਨਾ, ਪਾਠ ਕਰਦਾ ਹੈ ਇਹ ਰਸਨਾ। ਹੁਣ ਇਹ ਜ਼ਬਾਨ ਪਾਠ ਕਰ ਰਹੀ ਹੈ, ਸੁਣੀਏ, ਭਾਵੇਂ ਕੋਈ ਪਾਠ ਕਰ ਰਿਹਾ ਸੁਣਿਆ, ਪਰ ਕਰਦਾ ਤੇ ਰਸਨਾ ਨਾਲ ਪਿਆ ਨਾ। ਪਰ ਮਹਾਰਾਜ ਕਹਿੰਦੇ, ਨਹੀਂ, ਉਹਨੂੰ ਸੁਣ ਜਿਹਨੂੰ ਜ਼ਬਾਨ ਬਿਆਨ ਕਰ ਹੀ ਨਹੀਂ ਸਕਦੀ, ਇਹ ਰਸਨਾ ਕੀਰਤਨ ਨਹੀਂ ਕਰ ਸਕਦੀ।
ਸਿਰਫ ਇਤਨਾ ਹੀ ਨਹੀਂ, ਇਹ ਕੰਨ ਸੁਣ ਵੀ ਨਹੀਂ ਸਕਦੇ। ਸਿਰਫ ਇਤਨਾ ਹੀ ਨਹੀਂ, ਇਹ ਅੱਖਾਂ ਵੇਖ ਵੀ ਨਹੀਂ ਸਕਦੀ। ਔਰ ਸਿਰਫ ਇਤਨਾ ਹੀ ਨਹੀਂ, ਇਹ ਨਾਸਕਾ ਸੂੰਘ ਵੀ ਨਹੀਂ ਸਕਦੀ, ਇਹ ਹੱਥ ਪਕੜ ਵੀ ਨਹੀਂ ਸਕਦੇ, ਸਪਰਸ਼ ਵੀ ਨਹੀਂ ਕਰ ਸਕਦੇ। ਸਾਫ਼ ਕਹਿ ਦਿੱਤਾ ਹੈ, ਅੱਖੀ ਬਾਝੋਂ ਵੇਖਣਾ, ਉਹ ਵੇਖ ਜੋ ਇਹਨਾਂ ਅੱਖਾਂ ਤੋਂ ਬਿਨਾਂ ਵੇਖਿਆ ਜਾਂਦਾ ਹੈ। ਬਿਨ ਕੰਨਾਂ ਸੁਣਨਾ, ਉਸ ਨੂੰ ਸੁਣ ਜੋ ਇਹਨਾਂ ਕੰਨਾਂ ਤੋਂ ਬਿਨਾਂ ਸੁਣਿਆ ਜਾਂਦਾ ਹੈ। ਪੈਰਾਂ ਬਾਝੋਂ ਚੱਲਣਾ, ਬਿਨ ਹੱਥਾਂ ਕਰਨਾ, ਇਹਨਾਂ ਹੱਥਾਂ ਤੋਂ ਬਿਨਾਂ ਜੋ ਸੇਵਾ ਕਰੀਦੀ ਹੈ ਉਹ ਕਰ। ਇਹਨਾਂ ਪੈਰਾਂ ਤੋਂ ਬਿਨਾਂ ਜਿਹੜਾ ਉਸਦੇ ਦਰ ਤੇ ਚੱਲ ਕੇ ਜਾਈਦਾ ਹੈ, ਉਸ ਨਾਲ ਚੱਲ। ਜੀਭੇ ਬਾਝੋਂ ਬੋਲਣਾ, ਇਉਂ ਜੀਵਤ ਮਰਨਾ। ਇਸ ਜ਼ਬਾਨ ਤੋਂ ਬਿਨਾਂ ਬੋਲ, ਇਸ ਰਸਨਾ ਤੋਂ ਬਿਨਾਂ ਬੋਲ। ਤੋ ਇਹ ਤੇ ਇੱਕ ਪਹੇਲੀ ਹੋ ਗਈ, ਪਹੇਲੀ ਹੋ ਗਈ। ਵਿਗਿਆਨ ਸਾਰੇ ਦਾ ਸਾਰਾ, ਸਾਇੰਸ ਸਾਰੀ ਦੀ ਸਾਰੀ ਇਹਨਾਂ ਅੱਖਾਂ ਤੇ ਖੜੀ ਹੈ। ਅੰਧਾ ਮਨੁੱਖ ਸਾਇੰਟਿਸਟ ਨਹੀਂ ਹੋ ਸਕਦਾ, ਅੰਧਾ ਮਨੁੱਖ ਵਿਗਿਆਨਕ ਹੋ ਹੀ ਨਹੀਂ ਸਕਦਾ। ਜੋ ਪਦਾਰਥ ਨੂੰ ਵੇਖ ਹੀ ਨਹੀਂ ਸਕਦਾ, ਖੋਜ ਕੀ ਕਰੇਗਾ? ਤੋ ਇੱਕ ਗੱਲ ਸਪਸ਼ਟ ਹੋ ਗਈ, ਵਿਗਿਆਨ ਸਾਰਾ ਬਾਹਰ ਦਾ ਹੈ ਔਰ ਇਹੀ ਕਾਰਨ ਹੈ ਵਿਗਿਆਨ ਗਿਆਨ ਤੱਕ ਨਹੀਂ ਪਹੁੰਚ ਸਕਿਆ, ਆਤਮਾ ਤੱਕ ਨਹੀਂ ਪਹੁੰਚ ਸਕਿਆ, ਕੋਈ ਸਾਇੰਟਿਸਟ ਨਹੀਂ ਪਹੁੰਚ ਸਕਿਆ। ਔਰ ਸਾਇੰਸ, ਇੱਕ ਹੋਰ ਧਿਆਨ ਨਾਲ ਵੀ ਸੁਣ ਲੈਣਾ, ਵਿਗਿਆਨ ਸੀੜੀ ਦਰ ਸੀੜੀ ਉੱਚਾ ਹੁੰਦਾ ਹੈ। ਅਗਰ ਆਇਨਸਟਾਈਨ ਨੂੰ ਕੱਢ ਦਈਏ, ਇਹ ਪਹਿਲੀ ਸੀੜੀ ਕੱਢ ਦਈਏ, ਤਾਂ ਸਾਰੀ ਸੀੜੀ ਗਿਰ ਜਾਏਗੀ। ਵਿਗਿਆਨ ਸੀੜੀ ਦਰ ਸੀੜੀ ਚੱਲਦਾ ਹੈ। ਆਇਨਸਟਾਈਨ ਦੀ ਖੋਜ ਨੂੰ ਆਧਾਰ ਬਣਾ ਕੇ ਫਿਰ ਹੋਰ ਅੱਗੇ ਖੋਜ, ਉਹਨਾਂ ਨੂੰ ਆਧਾਰ ਬਣਾ ਕੇ ਫਿਰ ਹੋਰ ਅੱਗੇ ਖੋਜ, ਜਿਵੇਂ ਸਟੈਪ ਦਰ ਸਟੈਪ ਮਨੁੱਖ ਚੜ੍ਹਦਾ ਹੈ।
ਪਿਛਲੀ ਸੀੜੀਆਂ ਦੀ ਲੋੜ ਪੈ ਜਾਂਦੀ ਹੈ ਅੱਗੇ ਵਧਣ ਵਾਸਤੇ, ਅੱਗੇ ਵਧਣ ਵਾਸਤੇ। ਇਹ ਸੀੜੀ ਦਰ ਸੀੜੀ ਉੱਚਾ ਹੁੰਦਾ ਹੈ। ਗਿਆਨ ਇਸ ਤਰ੍ਹਾਂ ਨਹੀਂ ਹੈ, ਜਿਹਨੂੰ ਪ੍ਰਾਪਤ ਹੋ ਜਾਂਦਾ ਹੋ ਜਾਂਦਾ। ਹੁਣ ਉਹਨੂੰ ਕੋਈ ਸੀੜੀ ਨਹੀਂ ਬਣਾ ਸਕਦਾ। ਉਹਦੇ ਆਸਰੇ ਤੇ ਮਨੁੱਖ ਆਖੇ ਹੁਣ ਮੈਂ ਇਹਦੇ ਨਾਲ ਇੱਕ ਹੋਰ ਸੀੜੀ ਜੋੜ ਲਵਾਂ, ਇਹ ਤੇ ਤਾਂ ਹੋ ਸਕਦਾ ਹੈ ਜੇ ਗਿਆਨ ਅਧੂਰਾ ਹੋਵੇ, ਪਹੁੰਚ ਅਧੂਰੀ ਹੋਵੇ। ਗਿਆਨ ਆਪਣੇ ਆਪ ਦੇ ਵਿੱਚ ਪੂਰਨ ਹੈ, ਵਿਗਿਆਨ ਪੂਰਨ ਨਹੀਂ ਹੈ। ਇਸ ਵਾਸਤੇ ਵਿਗਿਆਨ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਗਿਆਨ ਜਦ ਵੀ ਮਿਲਦਾ ਹੈ ਪੂਰਨ ਹੈ, ਨਾ ਵੱਧਦਾ ਨਾ ਘਟਦਾ ਹੈ। ਉਹਦੇ 'ਚ ਵਧਣਾ ਘਟਣਾ ਨਹੀਂ ਹੈ, ਉਹ ਤੇ ਪੂਰਨ ਪ੍ਰਾਪਤ ਹੁੰਦਾ ਹੈ। ਦਿਮਾਗ ਦੀਆਂ ਨਸਾਂ ਢਿੱਲੀਆਂ ਹੋ ਜਾਣਗੀਆਂ ਇਸ ਗਹਿਰਾਈ ਨੂੰ ਸਮਝਣ ਲੱਗਿਆਂ, ਕਿਉਂ? ਇੰਦਰੀਆਂ ਦਾ ਵਿਸ਼ਾ ਹੀ ਨਹੀਂ ਹੈ। ਸੁਣ ਮਨ ਅਕਥ ਕਥਾ ਹਰ ਗਿਆਨ। ਅਗਰ ਸੀੜੀ ਬਣਾਇਆ ਜਾ ਸਕਦਾ ਤਾਂ ਕਬੀਰ ਦੇ ਕੋਲ ਜਿਹੜਾ ਗਿਆਨ ਹੈ ਕਾਫੀ ਸੀ, ਬਸ ਹੋਰ ਦੀ ਲੋੜ ਨਹੀਂ। ਗਿਆਨ ਤੇ ਕਬੀਰ ਦਾ ਮੌਜੂਦ ਹੈ, ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ। ਗਿਆਨ ਤੇ ਸਾਰੇ ਅਵਤਾਰਾਂ ਦਾ ਉਹਨਾਂ ਬੋਲਾਂ ਵਿੱਚ ਮੌਜੂਦ ਹੈ, ਪਰ ਪੂਰੀ ਦੀ ਪੂਰੀ ਅਗਿਆਨਤਾ ਮੌਜੂਦ ਹੈ। ਬੜੇ ਧਿਆਨ ਨਾਲ ਸੁਣਨਾ। ਚਲੋ ਜੋ ਕਬੀਰ ਨੂੰ ਨਹੀਂ ਸੁਣਦੇ, ਫਰੀਦ ਨੂੰ ਨਹੀਂ ਸੁਣਦੇ, ਅਵਤਾਰਾਂ ਨੂੰ ਨਹੀਂ ਸੁਣਦੇ, ਗੁਰੂ ਪੀਰ ਪੈਗੰਬਰਾਂ ਨੂੰ ਨਹੀਂ ਸੁਣਦੇ, ਅਗਿਆਨੀ ਨੇ। ਹੱਥ ਜੋੜ ਕੇ ਖਿਮਾ ਮੰਗ ਰਿਹਾ, ਜਿਹੜੇ ਸੁਣਦੇ ਨੇ ਉਹ ਕਿਹੜੇ ਗਿਆਨੀ ਹੋ ਗਏ, ਉਹ ਕਿਹੜੇ ਬ੍ਰਹਮ ਗਿਆਨੀ ਹੋ ਗਏ? ਤੋ ਇੱਕ ਗੱਲ ਸਪਸ਼ਟ ਹੋ ਗਈ, ਬ੍ਰਹਮ ਗਿਆਨੀ ਮਨੁੱਖ ਉਸ ਦਿਨ ਹੋਵੇਗਾ ਜਿਸ ਦਿਨ ਅਕਥ ਨੂੰ ਸੁਣੇਗਾ, ਜਿਹਨੂੰ ਜ਼ਬਾਨ ਕਥਨ ਨਹੀਂ ਕਰ ਸਕਦੀ, ਉਹਨੂੰ ਸੁਣੇ। ਅੱਖੀ ਬਾਝੋਂ ਵੇਖਣਾ, ਜਿਹਨੂੰ ਵੀ ਅੱਖਾਂ ਨਹੀਂ ਵੇਖ ਸਕਦੀਆਂ ਪਰ ਉਹ ਵੇਖ ਰਿਹਾ। ਬਿਨ ਕੰਨਾਂ ਸੁਣਨਾ, ਜਿਹਨੂੰ ਇਹ ਕੰਨ ਨਹੀਂ ਸੁਣ ਸਕਦੇ।